ਅਖੌਤੀ ਪੱਤਰਕਾਰਾਂ ਦੇ ਖਿਲਾਫ ਥਾਣਾ ਭੋਗਪੁਰ ਉਚਿਤ ਕਾਰਵਾਈ ਕਰਨ ਤੋਂ ਕਰਦਾ ਗੁਰੇਜ਼। ਅਖੌਤੀ ਤੇ ਬਲੈਕਮੇਲਰ ਪੱਤਰਕਾਰਾਂ ਦਾ ਥਾਣੇ ਭੋਗਪੁਰ ਵਿੱਚ ਹੁੰਦੀ ਹੈ ਆਓ ਭਗਤ। ਭੋਗਪੁਰ ਵਿੱਚ ਅਖੌਤੀ ਤੇ ਬਲੈਕਮੇਲਰ ਬਣ ਕੇ ਪੱਤਰਕਾਰੀ ਕਰਨ ਵਾਲੇ ਪੱਤਰਕਾਰਾਂ ਦਾ ਬੋਲਬਾਲਾ। ਥਾਣਾ ਭੋਗਪੁਰ ਦੀ ਪੁਲਿਸ ਅਖੌਤੀ ਤੇ ਬਲੈਕਮੇਲਰ ਪੱਤਰਕਾਰਾਂ ਦਾ ਬੇਖੌਫ ਹੋ ਕੇ ਦੇ ਰਹੀ ਹੈ ਸਾਥ। ਅਖੌਤੀ ਤੇ ਲੁਟੇਰੇ ਪੱਤਰਕਾਰਾਂ ਦੀ ਅਦਾਰਿਆਂ ਵੱਲੋਂ ਮਿਲੀ ਮਾਨਤਾ ਨੂੰ ਕਰਨਾ ਚਾਹੀਦਾ ਹੈ ਰੱਦ। ਅਖੌਤੀ ਤੇ ਬਲੈਕਮੇਲਰ ਪੱਤਰਕਾਰ ਦਾ ਅਦਾਰੇ ਵੀ ਨਹੀਂ ਆਪਣੀ ਪੱਤਰਕਾਰੀ ਖਿਲਾਫ ਸੰਜੀਦਗੀ ਵਰਤਦੇ। ਅਖੌਤੀ ਤੇ ਬਲੈਕਮੇਲਰ ਪੱਤਰਕਾਰ ਦਾ ਦੇ ਰਿਹਾ ਹੈ ਸਾਥ, ਜਿਸ ਵਿੱਚ ਸਾਫ਼ ਪਤਾ ਚੱਲਦਾ ਹੈ ਕਿ ਇਸ ਬਲੈਕਮੇਲਰ ਪੱਤਰਕਾਰ ਦਾ ਅਦਾਰਾ ਵੀ ਕਿਧਰੇ ਨਾ ਕਿਧਰੇ ਇਹਨਾਂ ਦੇ ਸਵਾਲੀਆ ਤੇ ਚਿੰਨ੍ਹ ਖੜ੍ਹੇ ਕਰਦਾ ਹੈ। ਭੋਗਪੁਰ ਤੋਂ ਅਖੌਤੀ ਤੇ ਬਲੈਕਮੇਲਰ ਤੇ ਠੱਗ ਪੱਤਰਕਾਰ ਪ੍ਰਕਾਸ਼ ਚੰਦ ਰਾਊਤ ਦੇ ਖਿਲਾਫ ਪੀੜਤ ਮਹਿੰਦਰ ਸਿੰਘ ਵੱਲੋਂ ਐਸਐਸਪੀ ਜਲੰਧਰ ਨੂੰ ਦਿੱਤੀ ਗਈ ਸ਼ਿਕਾਇਤ ਤੇ ਥਾਣਾ ਭੋਗਪੁਰ ਦੇ ਏਐਸਆਈ ਕੁਲਦੀਪ ਸਿੰਘ ਦੀ ਅਖੌਤੀ ਪੱਤਰਕਾਰ ਨਾਲ ਮਿਲੀ ਭੁਗਤ ਹੋਣ ਕਰਕੇ ਨਹੀਂ ਕੀਤੀ ਜਾ ਰਹੀ ਠੱਗ ਬਲੈਕਮੇਲਰ ਪੱਤਰਕਾਰ ਦੇ ਖਿਲਾਫ ਕਾਨੂੰਨੀ ਕਾਰਵਾਈ। ਅਖੌਤੀ ਤੇ ਬਲੈਕਮੇਲਰ ਪੱਤਰਕਾਰ ਪ੍ਰਕਾਸ਼ ਚੰਦ ਰਾਊਤ ਵੱਲੋਂ ਪੀੜਤ ਪਰਿਵਾਰ ਨੂੰ ਦਿੱਤੀਆਂ ਜਾ ਰਹੀਆਂ ਹਨ ਜਾਨੋਂ ਮਾਰਨ ਦੀਆਂ ਧਮਕੀਆਂ। ਅਖੌਤੀ ਤੇ ਬਲੈਕਮੇਲਰ ਪੱਤਰਕਾਰ ਪ੍ਰਕਾਸ਼ ਚੰਦ ਰਾਊਤ ਵੱਲੋਂ Raavi Virasat News ਦੇ ਸ਼ੂਟਰ ਨੂੰ ਵੀ ਜਾਨੋਂ ਮਾਰਨ ਦੀਆਂ ਦਿੱਤੀਆਂ ਜਾ ਰਹੀਆਂ ਹਨ ਧਮਕੀਆਂ। ਇਨਸਾਫ Journalist Welfare Social Media Workers Association Registered of India ਦੇ ਧਿਆਨ ਵਿੱਚ ਆਉਣ ਤੇ ਉਠਾਇਆ ਗਿਆ ਅਖੌਤੀ ਤੇ ਬਲੈਕਮੇਲਰ ਪੱਤਰਕਾਰ ਪ੍ਰਕਾਸ਼ ਚੰਦ ਰਾਵਤ ਦੇ ਖਿਲਾਫ ਇਸ ਮਾਮਲੇ ਨੂੰ ਦੇਸ਼ ਭਰ ਦੇ ਸਮੂਹ ਪੱਤਰਕਾਰਾਂ ਨੇ ਕਿਹਾ ਕਿ ਉਪਰੋਕਤ ਸੰਸਥਾ ਵੱਲੋਂ ਚੁੱਕਿਆ ਗਿਆ ਕਦਮ ਪੱਤਰਕਾਰ ਦੇ ਖਿਲਾਫ ਸ਼ਲਾਘਾਯੋਗ ਕਦਮ ਹੈ। ਇਨਸਾਫ Journalist Welfare Social Media Workers ਦੇ ਠੱਗ ਬਲੈਕਮੇਲਰ ਪੱਤਰਕਾਰ ਨੂੰ ਇੰਡੀਆ ਭਰ ਵਿੱਚ ਪਾਈ ਜਾ ਰਹੀ ਹੈ ਨੱਥ। ਬਲੈਕਮੇਲਰ ਤੇ ਠੱਗ ਪੱਤਰਕਾਰ ਬਲੈਕਮੇਲਰ ਪ੍ਰਕਾਸ਼ ਚੰਦ ਰਾਊਤ ਵੱਲੋਂ ਅਦਾਰਾ Raavi Virasat News ਨੂੰ ਭੋਗਪੁਰ ਦੇ ਅਤੇ ਪੰਜਾਬ ਪੱਧਰ ਦੇ ਵਾਲਮੀਕ ਸਮਾਜ ਦੇ ਆਗੂਆਂ ਵੱਲੋਂ ਖਬਰ ਪਬਲਿਸ਼ ਨਾ ਕਰਨ ਲਈ ਵੀ ਪਾਇਆ ਜਾ ਰਿਹਾ ਹੈ ਦਬਾਅ। Raavi Virasat News ਬੇਝਿਜਕ ਅਤੇ ਬੇਨਿਡਰ ਹੋ ਕੇ ਕਰ ਰਿਹਾ ਹੈ ਇਸ ਖਬਰ ਨੂੰ ਪਬਲਿਸ਼। ਅਦਾਰਾ Raavi Virasat News ਵੱਲੋਂ ਜਦੋਂ ਪੱਤਰਕਾਰ ਬਲੈਕਮੇਲਰ ਪ੍ਰਕਾਸ਼ ਚੰਦ ਰਾਵਤ ਨਾਲ ਉਸ ਦੇ ਫੋਨ ਤੇ ਗੱਲ ਕੀਤੀ ਗਈ ਅਤੇ ਵਾਲਮੀਕ ਸਮਾਜ ਦੇ ਆਗੂਆਂ ਵੱਲੋਂ ਉਸ ਨੂੰ ਅਦਾਰਾ Raavi Virasat News ਨੂੰ ਫੋਨ ਕਰਵਾ ਕੇ ਖਬਰ ਨੂੰ ਦਬਾਉਣ ਦੀ ਜੋ ਸੀ ਦਬਾਅ ਪਾਇਆ। ਜਦੋਂ ਇਸ ਸਬੰਧ ਵਿੱਚ ਥਾਣਾ ਭੋਗਪੁਰ ਦੇ ਏਐਸਆਈ ਕੁਲਦੀਪ ਸਿੰਘ, ਜੋ ਜਾਂਚ ਅਧਿਕਾਰੀ ਹਨ, ਉਹਨਾਂ ਕੋਲੋਂ ਅਦਾਰਾ Raavi Virasat News ਵੱਲੋਂ ਫੋਨ ਕਰਕੇ ਪੱਖ ਜਾਣਨਾ ਚਾਹਿਆ ਤਾਂ ਉਸ ਦੌਰਾਨ ਫੋਨ ਤੇ ਹੋਈ ਗੱਲਬਾਤ ਕਰਦਿਆਂ ਸਬੂਤ ਮੰਗੇ ਗਏ ਤਾਂ ਵਾਲਮੀਕ ਭਾਈਚਾਰੇ ਦੇ ਕੋਲੋਂ ਵੀ ਸਬੂਤ ਮੰਗੇ ਗਏ। ਪ੍ਰਕਾਸ਼ ਚੰਦ ਰਾਊਤ ਵੱਲੋਂ ਵੀ ਸਬੂਤ ਮੰਗੇ ਗਏ, ਪਰ ਬਲੈਕਮੇਲਰ ਪੱਤਰਕਾਰ ਸਮੇਤ ਜੋ ਅਧਿਕਾਰੀ ਅਤੇ ਵਾਲਮੀਕ ਸਮਾਜ ਦੇ ਨੁਮਾਇੰਦੇ ਸਨ ਅਤੇ ਏਐਸਆਈ ਕੁਲਦੀਪ ਸਿੰਘ ਵੱਲੋਂ ਵੀ ਸਾਡੇ ਸੂਤਰ ਨੂੰ ਕੋਈ ਸਬੂਤ ਪੇਸ਼ ਨਹੀਂ ਕੀਤਾ ਗਿਆ, ਜੋ ਕਿ ਇਹ ਸਬੂਤ ਨਾ ਦੇਣਾ ਵੀ ਇਹਨਾਂ ਦੇ ਉੱਪਰ ਵੱਡੇ ਸਵਾਲੀਆ ਚਿੰਨ੍ਹ ਖੜ੍ਹੇ ਕਰ ਗਿਆ ਹੈ। ਭੋਗਪੁਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅਖੌਤੀ ਪੱਤਰਕਾਰ ਵੱਲੋਂ ਬਲੈਕਮੇਲ ਕਰਕੇ ਲੋਕਾਂ ਕੋਲੋਂ ਪੈਸੇ ਵਸੂਲੇ ਜਾ ਰਹੇ ਹਨ, ਜੋ ਵੱਖ-ਵੱਖ ਲੋਕਾਂ ਨੂੰ ਮਾਨਸਿਕ ਤੌਰ ਤੇ ਲੋਕਾਂ ਨੂੰ ਪਰੇਸ਼ਾਨ ਕਰਕੇ ਖਬਰਾਂ ਦੀਆਂ ਧਮਕੀਆਂ ਦੇ ਕੇ ਉਸ ਕੋਲੋਂ ਪੈਸੇ ਬਟੋਰ ਲੈਂਦਾ ਹੈ। ਭੋਗਪੁਰ ਦੇ ਰਹਿਣ ਵਾਲੇ ਮਹਿੰਦਰ ਸਿੰਘ ਨੇ ਕਿਹਾ ਕਿ ਮੈਂ ਵਾਰਡ ਨੰਬਰ 8 ਪਿੰਡ ਡੱਲੀ ਭੋਗਪੁਰ ਤਹਿਸੀਲ ਤੇ ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਹਾਂ। ਮੈਂ ਖੇਤੀਬਾੜੀ ਦੀ ਮਸ਼ੀਨਰੀ ਚਲਾਉਂਦਾ ਹਾਂ। ਉਪਰੋਕਤ ਸ਼ਾਂਤੀ ਦੇਵੀ ਨੇ ਮੇਰੇ ਪਾਸੋਂ 500 ਰੁਪਏ ਉਧਾਰ ਵਜੋਂ ਲਏ ਸਨ ਅਤੇ ਮੈਨੂੰ ਕਿਹਾ ਸੀ ਕਿ ਇਹ ਮੈਨੂੰ ਪੈਸੇ 1 ਮਹੀਨੇ ਬਾਅਦ ਵਾਪਸ ਕਰ ਦੇਵੇਗੀ। ਜਦੋਂ ਮੈਂ ਸ਼ਾਂਤੀ ਦੇਵੀ ਦੇ ਕੋਲੋਂ ਆਪਣੇ ਪੈਸੇ ਲੈਣ ਦੀ ਮੰਗ ਕੀਤੀ ਤਾਂ ਉਸਨੇ ਮੈਨੂੰ ਸਾਰੇ ਪੈਸੇ ਵਾਪਸ ਕਰਨ ਦੀ ਬਜਾਏ ਲਾਰੇ ਲਾਉਣੇ ਸ਼ੁਰੂ ਕਰ ਦਿੱਤੇ। ਇਸ ਸਮੇਂ ਦੌਰਾਨ ਸ਼ਾਂਤੀ ਦੇਵੀ ਦੀ ਗੱਲ ਉਪਰੋਕਤ ਪ੍ਰਕਾਸ਼ ਚੰਦ ਰਾਊਤ ਨਾਲ ਹੋ ਗਈ, ਜਿਨ੍ਹਾਂ ਨੇ ਮੈਨੂੰ 2024 ਤੋਂ ਉਪਰੋਕਤ ਪ੍ਰਕਾਸ਼ ਚੰਦ ਰਾਊਤ ਦਾ ਫੋਨ ਆਇਆ। ਉਸਨੇ ਆਪਣੇ ਆਪ ਨੂੰ ਮੈਨੂੰ ਕਿਸੇ ਅਖਬਾਰ ਦਾ ਪੱਤਰਕਾਰ ਦੱਸਿਆ। ਪ੍ਰਕਾਸ਼ ਚੰਦ ਰਾਊਤ ਵੱਲੋਂ ਮੈਨੂੰ ਗਲਤ ਤਰੀਕੇ ਨਾਲ ਮੇਰੇ ਤੇ ਝੂਠੇ ਇਲਜ਼ਾਮ ਲਾ ਕੇ ਮੈਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ ਅਤੇ ਕਿਹਾ ਕਿ ਮੈਂ ਤੇਰੇ ਖਿਲਾਫ ਅਖਬਾਰ ਦੇ ਵਿੱਚ ਖਬਰ ਲਗਾ ਦੇਵਾਂਗਾ, ਤੂੰ ਸ਼ਾਂਤੀ ਦੇਵੀ ਨਾਲ ਗਲਤ ਸਲੂਕ ਕੀਤਾ ਹੈ। ਇਸ ਵੱਲੋਂ ਮੈਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਮੈਨੂੰ ਇਹ ਕਹਿ ਕੇ ਧਮਕਾਉਣਾ ਵੀ ਸ਼ੁਰੂ ਕਰ ਦਿੱਤਾ ਕਿ ਮੈਂ ਤੈਨੂੰ ਬਦਨਾਮ ਕਰ ਦੇਵਾਂਗਾ। ਪੱਤਰਕਾਰ ਵੱਲੋਂ ਮੈਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਹੈ। ਰਾਊਤ ਮੇਰੇ ਪਾਸੋਂ 1 ਲੱਖ ਰੁਪਏ ਦੀ ਮੰਗ ਕਰ ਰਿਹਾ ਹੈ। ਮੈਂ ਡਰਦੇ ਇਸ ਨੂੰ 10,000 ਰੁਪਏ ਦੇ ਦਿੱਤੇ ਹਨ। ਬਾਅਦ ਵਿੱਚ ਵੀ ਹੁਣ ਤੱਕ ਪ੍ਰਕਾਸ਼ ਚੰਦ ਰਾਊਤ ਮੈਨੂੰ ਡਰਾ ਧਮਕਾ ਕੇ ਮੇਰੇ ਕੋਲੋਂ 1 ਲੱਖ ਰੁਪਏ ਦੀ ਮੰਗ ਕਰਦਾ ਹੈ, ਜਿਸ ਦੇ ਖਿਲਾਫ ਮੈਂ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਨੂੰ ਦਰਖਾਸਤ ਦਿੱਤੀ ਹੈ ਅਤੇ ਇਨਸਾਫ ਦੀ ਮੰਗ ਕੀਤੀ ਹੈ। ਅਦਾਰਾ Raavi Virasat News ਇਸ ਵੀਡੀਓ ਦੀ ਅਤੇ ਇਸ ਖਬਰ ਦੀ ਕਿਸੇ ਵੀ ਪ੍ਰਕਾਰ ਦੀ ਪੁਸ਼ਟੀ ਨਹੀਂ ਕਰਦਾ।
ਹਾਂਜੀ ਸਰ, ਮੇਰੇ ਨਾਲ ਵਾਕਾ ਇਹ ਬੀਤਿਆ ਵੀ ਮੇਰਾ ਨਾਂ ਹੈਗਾ ਮਹਿੰਦਰ ਸਿੰਘ, ਮੈਂ ਰਹਿਣ ਵਾਲਾ ਦਿੱਲੀ ਦਾ ਔਰ ਬਾਂਹ ਮੇਰੀ ਇੱਕ ਆ। ਤੇ ਉਸ ਤੋਂ ਬਾਅਦ ਮੇਰੀ ਉਮਰ ਦੇਖ ਲਓ, 60-70 ਸਾਲ ਦਾ, ਵੀ ਮੈਂ ਇਹ ਆਸ਼ਕ ਮੁਸ਼ਕ ਦੇ ਵਿੱਚ ਥੋੜ੍ਹਾ ਕੋਈ ਪੈਣ ਵਾਲਾ। ਇਹ ਜਨਾਨੀ ਚਾਹ ਬਣਾਉਂਦੀ ਸੀਗੀ, ਮੈਂ ਚਾਹ ਚੂਹ ਕਿਤੇ ਪੀਣ ਜਾਂਦਾ ਸੀ ਤੇ ਇਸ ਜਨਾਨੀ ਕਹਿੰਦੀ ਵੀ ਮੇਰੀ ਮਦਦ ਕਰ। ਮੈਂ ਕਿਹਾ ਵੀ ਮੈਂ ਮਦਦ ਕੀ ਕਰ ਸਕਦਾ? ਚਲੋ ਇਹਦਾ ਦੇਖ ਕੇ ਗਰੀਬੀ, ਨਹੀਂ ਕੋਈ ਗਾਹਕ ਆਉਂਦਾ ਸੀ ਤਾਂ ਚਲੋ ਮੈਂ ਇਹਨੂੰ 500 ਰੁਪਈਆ ਦਿੱਤਾ ਵੀ ਚੱਲ ਤੂੰ ਆਪਣਾ ਟਾਈਮ ਪਾਸ ਕਰ। ਉਸ ਤੋਂ ਬਾਅਦ ਮਹੀਨੇ 2 ਮਹੀਨਿਆਂ ਬਾਅਦ ਜਦ ਮੈਂ ਮੰਗੇ ਆ ਤੇ ਉਹ ਤੋਂ ਬਾਅਦ ਇਹਨੇ ਆਹ ਡਰਾਮਾ ਆਰੰਭ ਦਿੱਤਾ ਵੀ ਇਹਨਾਂ ਨਾਲ, ਆਹ ਦੂਜੀ ਪਾਰਟੀ ਵਾਲਿਆਂ ਨਾਲ ਰਲ ਕੇ ਆਪਣੇ ਇਹਨੀ ਆਹ ਜਿਹੜੇ ਨਾਲ ਇੱਕ ਗੁੱਤ ਵਾਲਾ ਰੋਹਿਤ ਕਹਿੰਦੇ ਆ ਉਹਨੂੰ, ਹੋਰ ਮੈਨੂੰ ਨਾਵਾਂ ਦਾ ਪਤਾ ਨਹੀਂ ਗਾ। ਤਿੰਨ ਚਾਰ ਸੀਗੇ ਜੀ, ਮੈਨੂੰ ਇਹਨੇ ਡਰਾਇਆ ਪੂਰਾ ਪੱਤਰਕਾਰ ਨੇ ਵੀ ਬੇਟਾ ਹੁਣ ਤੂੰ ਨਾ ਨਹੀਂ ਬਚ ਸਕਦਾ, ਤੇਰਾ ਜਲੂਸ ਨਿਕਲਣਾ ਹੀ ਨਿਕਲਣਾ ਇਲਾਕੇ 'ਚ, ਹੁਣ ਤੇਰੀ ਖਬਰ ਲੱਗਣੀ ਆ। ਤੇ ਉਹ ਤੋਂ ਬਾਅਦ ਸਰ ਮੈਂ ਤਾਂ ਅਨਪੜ੍ਹ ਬੰਦਾ, ਮੈਂ ਡਰ ਗਿਆ। ਮੈਨੂੰ ਕਹਿੰਦੇ ਵੀ ਪੈਸੇ ਦੇ, 10,000 ਹੁਣੇ ਹੀ ਦੇ। ਮੈਂ ਕਿਹਾ ਮਹਾਰਾਜ ਮੈਂ ਕਿਹੜਾ ਜਾਦੂਗਰ ਹਾਂ, ਮੈਂ ਕਿੱਥੋਂ ਬਣਾਉਣੇ ਆ? ਮੇਰੇ ਕੋਲ ਸੀਗਾ 1000 ਕੁ ਰੁਪਈਆ, ਇੱਕ ਮੁੰਡਾ ਸੀ ਮੇਰੇ ਨਾਲ, 1000 ਉਹ ਉਹਦੇ ਕੋਲ ਸੀਗਾ। ਇਹ 2000 ਪਹਿਲੋਂ ਦਿੱਤਾ, ਉਸ ਤੋਂ ਬਾਅਦ ਇਹਨੇ ਟਾਈਮ ਲੈ ਲਿਆ, ਕਹਿੰਦੇ ਹੁਣ ਦੱਸ ਬਾਕੀ ਕਿੱਦਣ ਦੇਣੇ ਆ? ਮੈਂ ਸਰ ਇਹਨਾਂ ਨੂੰ ਦੱਸਿਆ ਵੀ ਮੈਂ ਮਾੜਾ ਮੋਟਾ ਕੰਮ ਕੀਤਾ ਜਾ ਕੇ ਸੱਜਣ ਮਿੱਤਰ ਕੋਲੋਂ ਫੜ ਕੇ ਮੈਂ ਤਾਂ ਦਿੰਦਾ ਤੁਹਾਨੂੰ ਪੈਸੇ। ਇਹਨੇ ਵੀ ਮੈਨੂੰ 5-7 ਦਿਨਾਂ ਦਾ ਟਾਈਮ ਦਿੱਤਾ, ਉਹਦੇ ਅੰਦਰ ਅੰਦਰ ਹੀ ਇਹਨਾਂ ਨੂੰ ਮੈਂ 10,000 ਰੁਪਈਆ ਪੂਰਾ ਕਰਕੇ ਦਿੱਤਾ। ਤੇ ਸਰ ਹੁਣ ਇਹਦੇ ਬਾਰੇ ਤੁਸੀਂ ਸੋਚ ਲਓ, ਮੈਂ ਕੀ ਤੁਹਾਡੇ ਅੱਗੇ ਬੋਲਣਾ, ਮੂੰਹ ਛੋਟਾ ਬਾਤ ਬੜੀ। ਅਨਪੜ੍ਹ ਬੰਦਾ ਮੈਂ ਆ, ਥੋੜ੍ਹਾ ਬਹੁਤ ਪੜ੍ਹਿਆ ਹੋਵਾਂ ਤਾਂ ਕੋਈ ਗੱਲਬਾਤ ਵੀ ਤੁਹਾਨੂੰ ਦੱਸਾਂ ਜਾਂ ਕੁਝ ਕਰਾਂ। ਤੇ ਆਹ ਕਹਾਣੀ ਆ, ਅੱਗੇ ਤੁਸੀਂ ਸਿਆਣੇ ਹੀ ਆ।
ਹਾਂਜੀ, ਹਾਂਜੀ ਸਰ, ਕੌਣ ਸਾਹਿਬ ਬੋਲ ਰਹੇ ਜੀ?
ਆਪਣੇ ASI Kuldeep Singh ji ਬੋਲਦੇ ਜੀ ਭੋਗਪੁਰ ਤੋਂ?
ਹਾਂਜੀ, ਹਾਂਜੀ।
ਹਾਂਜੀ, Raavi Virasat News ਤੋਂ ਬੋਲਦੇ ਹਾਂ ਜੀ। ਤੁਹਾਡੇ ਕੋਲ ਨਾ ਇੱਕ SSP ਸਾਹਿਬ ਵੱਲੋਂ ਦਰਖਾਸਤ ਨੰਬਰੀ ਆਈ ਹੋਈ ਹੈ, ਜਿਸ ਦਾ ਨੰਬਰ ਹੈਗਾ ਜੀ 3900319।
ਕਿਹਦੇ ਖਿਲਾਫ ਹੈ, ਕਿਹਨੇ ਦਿੱਤੀ ਹੈ ਆਪਣਾ?
ਇਹ ਖਿਲਾਫ ਹੈਗੀ ਜੀ ਪ੍ਰਕਾਸ਼ ਚੰਦ ਰਾਉਤ, ਪੁੱਤਰ ਬਨਾਰਸੀ ਲਾਲ, ਵਾਸੀ 80, ਵਾਰਡ ਨੰਬਰ 6, ਭੋਗਪੁਰ ਦੇ ਖਿਲਾਫ ਹੈ ਜੀ।
ਆਹੋ, ਆਹੋ, ਆਇਆ ਜੀ ਫੋਨ ਬਾਬੇ ਦਾ। ਉਹਨੂੰ ਮੈਂ ਬੰਦੇ ਨੂੰ, ਰਾਉਤ ਨੂੰ ਫੋਨ ਕਰਨ ਲੱਗਾ, ਮੈਂ ਥੋੜ੍ਹਾ SHO ਸਾਹਿਬ ਨੇ ਬੁਲਾ ਲਿਆ, ਉਹਨੂੰ ਮੈਂ ਬੁਲਾਉਣ ਲੱਗਾ ਵੀ ਜਨਾਨੀ ਪੇਸ਼ ਕਰ ਜਿਹੜੀ ਹੈਗੀ ਆ।
ਕੋਈ ਸ਼ਾਂਤੀ ਦੇਵੀ ਕੀ ਹੈਗਾ ਏਦਾਂ ਕਰਕੇ, ਹਾਂਜੀ, ਨਾਮ ਆ।
ਕੋਈ ਨਹੀਂ, ਕੋਈ ਨਹੀਂ ਭਾਜੀ, ਉਦਣ ਉਹਨਾਂ ਨੂੰ ਪਤਾ ਮੈਂ ਬੁਲਾ ਲਿਆ ਸੀਗਾ ਤੇ ਉਹਨੂੰ ਮੈਂ ਕਹਿਣਾ, ਇਹਨੇ ਪਹਿਲਾਂ ਮੌਕਾ ਲਿਆ ਸੀ ਲਿਖ ਕੇ ਵੀ ਠੀਕ ਆ, ਮੈਂ ਉੱਥੇ ਪੇਸ਼ ਕਰ ਦਊਂਗਾ, ਬਰਾਰੀ 'ਚ ਹੋ ਜੂ ਗੱਲ ਤੁਹਾਡੀ ਜੋ ਵੀ ਸਭਾ 'ਚ। ਇਹ ਕਹਿੰਦੇ ਨਾ ਕਰ ਗਿਆ ਹੁਣ ਉਹ, ਤਾਂ ਹੁਣ ਮੈਂ ਇਹਨੂੰ ਕਹਿਣਾ ਭਾਈ ਉਹ ਜਨਾਨੀ ਲੈ ਕੇ ਆ ਜਿੱਥੋਂ ਮਰਜ਼ੀ।
ਹਾਂਜੀ, ਔਰ ਅਸੀਂ ਇਹਦੇ ਬਾਰੇ ਖਬਰ ਲਾਉਣ ਲੱਗੇ ਜੀ, ਤੁਹਾਡਾ ਕੀ ਕਹਿਣਾ ਜੀ?
ਖਬਰ ਲਾ ਲਓ ਮੈਂ ਸਕਦੀ ਉਦਾਂ, ਪਰ ਇਹਨਾਂ ਨੇ ਮੇਰੇ ਕੋਲ ਜਿਹੜੀ ਦਰਖਾਸਤ ਹੈ ਇਸ ਸੰਬੰਧੀ ਸਾਰੀ ਜਿਹੜੀ ਇਹਨਾਂ ਦੀ, ਭੰਗੂ ਸਾਹਿਬ ਵੀ ਬੈਠੇ ਸੀਗੇ, ਹੋਰ ਸਾਰੇ ਬੰਦੇ ਬੈਠੇ ਸੀ, ਜਿੰਨੇ ਵੀ ਬਾਬਾ ਜੀ ਵੀ ਬੈਠੇ ਸੀਗੇ, ਜਿਹੜੇ ਇੱਥੋਂ ਹੈਗੇ ਆ ਪ੍ਰੈਸ ਰਿਪੋਰਟਰ। ਤੇ ਉਹਨਾਂ ਨੇ ਇਹੀ ਤੈਅ ਕੀਤਾ ਸੀ, ਇਕਰਾਰਨਾਮਾ ਲਿਖਿਆ ਸੀ ਵੀ ਇਸ ਸੰਬੰਧੀ ਅਸੀਂ ਜਿਹੜਾ ਆ ਉਹ ਸਭਾ ਦੇ ਵਿੱਚ ਬਹਿ ਕੇ ਫੈਸਲਾ ਕਰ ਲਵਾਂਗੇ, ਜਾਂ ਜੋ ਵੀ ਗੱਲਬਾਤ ਹੋਊ ਸਭਾ 'ਚ ਹੋਊਗੀ। ਉਹ ਟਾਈਮ ਲਿਆ ਸੀ।
ਜੀ।
ਤੇ ਉਹ ਟਾਈਮ ਮੇਰੇ ਖਿਆਲ ਸ਼ਾਇਦ ਮੇਰੇ ਖਿਆਲ ਅੱਜ ਦਾ ਹੀ ਜਾਂ ਦੇਖਣਾ ਪੈਣਾ, ਮੇਰੇ ਖਿਆਲ ਖਤਮ ਹੋ ਗਿਆ ਹੁਣ। ਤੇ ਉਸ ਸੰਬੰਧੀ ਫਿਰ ਮੈਂ ਇਹਨਾਂ ਨੂੰ ਪੁੱਛ ਲੈਣਾ ਰਾਓ ਸਾਹਿਬ ਨੂੰ ਵੀ ਦੱਸੋ ਕੀ ਕਰਨਾ ਜਾਂ ਬਾਬਾ ਜੀ ਹੁਣਾਂ ਨੂੰ।
ਠੀਕ ਹੈ ਜੀ, ਤੁਹਾਡੀ ਇਹੀ ਆਵਾਜ਼ ਅਸੀਂ ਚੈਨਲ ਤੇ ਚਲਾ ਰਹੇ ਹਾਂ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ।
ਨਹੀਂ, ਕੀ ਚਲਾਉਂਗੇ ਤੁਸੀਂ?
ਮੈਂ ਜੀ, ਤੁਹਾਡੀ ਐਸੀ ਆਵਾਜ਼ ਚੈਨਲ ਦੇ ਉੱਪਰ ਚੱਲੇਗੀ ਜੀ।
ਉਹਨੇ ਜੇ ਕਾਨੂੰਨ ਚਲਾਉਣੇ ਸੀ, ਉਹ ਤਾਂ ਦੇਖੋ ਪਤਾ ਕੀ ਗੱਲ ਆ, ਇਹ ਅਲੱਗ ਮੈਟਰ ਹੈ ਇਸ ਸੰਬੰਧੀ ਤਾਂ ਚਲੋ।
ਕਿਉਂਕਿ ਭਾਜੀ, ਇੱਕ ਆਮ ਆਦਮੀ ਹੁੰਦਾ ਆ, ਉਹਦੇ ਉੱਤੇ ਪੁਲਿਸ ਤੁਰੰਤ ਕਾਰਵਾਈ ਕਰ ਦਿੰਦੀ ਆ ਜੀ।
ਨਹੀਂ, ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਨਾ ਵੀ ਇਸ ਸੰਬੰਧੀ ਇਹਨਾਂ ਨੇ ਆਪ ਹੀ ਟਾਈਮ ਲਿਆ ਹੋਇਆ ਭਾਜੀ। ਤੁਸੀਂ ਤਾਂ ਸਿਰਫ ਇਹ ਦੱਸੋ ਨਾ ਵੀ ਦਰਖਾਸਤ ਸੰਬੰਧੀ ਦੋਹਾਂ ਧਿਰਾਂ ਨੇ ਆਪਸੀ ਸਹਿਮਤੀ ਨਾਲ ਟਾਈਮ ਲਿਆ ਹੋਇਆ ਹੈ।
ਜੀ।
ਵੀ ਇਸ ਮੁੱਦੇ ਨੂੰ ਅਸੀਂ ਆਪਣੇ ਭਾਈ ਆਪਣੀ ਜਿਹੜੀ ਤੁਹਾਡੀ ਹੁੰਦੀ ਹੈ ਸਭਾ ਆਪਣੇ ਪ੍ਰੈਸ ਰਿਪੋਰਟਰਾਂ ਦੀ, ਉਹਦੇ ਵਿੱਚ ਅਸੀਂ ਜਿਹੜਾ ਹੱਲ ਕਰਾਂਗੇ। ਉਹਨਾਂ ਨੇ ਟਾਈਮ ਲਿਆ ਹੋਇਆ, ਮੇਰੇ ਕੋਲ ਲਿਖਿਆ ਪਿਆ ਇਕਰਾਰਨਾਮਾ।
ਉਹ ਕੱਲ੍ਹ ਜਿਹੜਾ ਪੀੜਤ ਪਰਿਵਾਰ ਹੈ ਨਾ ਜੀ, ਮਹਿੰਦਰ ਸਿੰਘ।
ਹਾਂਜੀ, ਹਾਂਜੀ।
ਉਹ ਕੱਲ੍ਹ ਆਪਣੀ ਬਾਈਟ ਆ ਕੇ ਸਾਨੂੰ ਦੇ ਗਏ ਆ ਜੀ, ਮੂਵਮੈਂਟ ਦੇ ਗਏ ਆ ਕਿ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ।
ਸੁਣ ਲਓ ਸਰ, ਮਹਿੰਦਰਪਾਲ ਜੀ ਵੀ ਉੱਥੇ ਹੀ ਸੀਗੇ ਜਦੋਂ ਇਹ ਜਿਹੜੀ ਆ ਮੈਟਰ ਦੋਨੇ ਹੀ ਚੱਲਦੇ ਸੀ। ਮਹਿੰਦਰਪਾਲ ਜੀ ਨੂੰ ਵੀ ਉੱਥੇ ਬੁਲਾਇਆ ਗਿਆ ਸੀ। ਉਹਨਾਂ ਨੂੰ ਤੁਸੀਂ ਜਿਹੜੇ ਆ ਬਾਬਾ ਜੀ ਹੈਗੇ ਨੀ, ਇਹ ਸੋਹਣ ਸਿੰਘ ਕਿਹੜੇ ਜਿਹੜੇ ਪ੍ਰੈਸ ਰਿਪੋਰਟਰ ਇੱਥੋਂ ਹੈਗੇ, ਇਹ ਵੀ ਨਾਲ ਹੀ ਸੀਗੇ ਉੱਥੇ, ਇਹਨਾਂ ਨੇ ਬੁਲਾਇਆ ਸੀ ਉਹਨਾਂ ਨੂੰ ਵੀ, ਔਰ ਭੰਗੂ ਸਾਹਿਬ ਵੀ ਉੱਥੇ ਹੀ ਸੀਗੇ।
ਜੀ।
ਹਾਂਜੀ।
ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ।
ਬਾਕੀ ਉਹਨੂੰ ਬੁਲਾ ਰਹੇ ਆ, ਅੱਜ ਮੈਨੂੰ ਫੋਨ ਆ ਗਿਆ ਸੀਗਾ, ਉਹ ਰਾਓ ਸਾਹਿਬ ਨੂੰ ਅਸੀਂ ਨਾ ਆਪਣੇ ਟਾਈਮ ਲੱਗੇ ਆਂ ਦੇਣ, ਬੁਲਾ ਰਹੇ ਆਂ ਉਹਨੂੰ, ਟਾਈਮ ਵਾਸਤੇ ਲੱਗੇ ਆਂ ਦੇਣ ਟਾਈਮ ਉਹਨੂੰ।
ਠੀਕ ਹੈ ਜੀ, ਧੰਨਵਾਦ ਜੀ।
ਹੈਲੋ।
ਹਾਂਜੀ।
ਕਮਲਜੀਤ ਪੱਡਾ ਜੀ ਗੱਲ ਕਰ ਰਹੇ ਜੀ?
ਹਾਂਜੀ।
ਭਾਜੀ, ਮੈਂ ਜਸ ਕਲਿਆਣ ਗੱਲ ਕਰ ਰਿਹਾ ਜੀ, ਵਾਲਮੀਕ ਸੰਘਰਸ਼ ਮੋਰਚਾ ਜ਼ਿਲ੍ਹਾ ਚੇਅਰਮੈਨ ਜੀ।
ਹਾਂਜੀ, ਬੋਲੋ ਜੀ।
ਹਾਂਜੀ, ਰੌਤ ਸਾਹਿਬ ਦਾ ਮੈਨੂੰ ਫੋਨ ਆਇਆ ਸੀਗਾ।
ਹਾਂਜੀ।
ਪੀਸੀ ਰੌਤ।
ਹਾਂਜੀ।
ਹਾਂਜੀ, ਹਾਂਜੀ। ਉਹਨਾਂ ਦੀ ਉਹ ਵੀਡੀਓ ਵੂਡੀਓ ਵੀ ਤੁਹਾਨੂੰ ਭੇਜੀ ਆ ਉਹਨਾਂ ਨੇ ਜਾਂ ਕਿੱਦਾਂ? ਇਸ ਗੱਲ ਦਾ ਚੱਕਰ ਦੱਸੋ ਮਾੜਾ ਜਿਹਾ।
ਤੁਸੀਂ ਅੱਜ ਤੁਹਾਡੇ ਵੱਲੋਂ ਕਹਿ ਰਹੇ ਕਿ ਇਸ ਸਮਾਜ ਨੇ ਮੇਰਾ ਸਮਝੌਤਾ ਕਰਾਇਆ ਹੈ।
ਕਿਹਨੇ ਕਹੀ ਇਹ
ਫਿਰ ਤੁਹਾਨੂੰ ਪਤਾ ਹੋਣਾ ਚਾਹੀਦਾ ਕੀ ਗੱਲ ਹੈ।
ਨਹੀਂ, ਨਹੀਂ, ਮੈਂ ਕਿਹਾ ਤੁਹਾਨੂੰ ਜਿਹਨੇ ਕਿਸੇ ਨੇ ਦੱਸਿਆ ਨਾ, ਉਹਨੇ ਕੀ ਪਤਾ ਕੀ ਦੱਸਿਆ, ਇਸ ਲਈ ਮੈਂ ਪਹਿਲਾਂ ਤੁਹਾਡੇ ਕੋਲੋਂ ਸੁਣਨਾ ਚਾਹੁੰਦਾ, ਫਿਰ ਮੈਂ ਤੁਹਾਨੂੰ ਦੱਸਦਾ।
ਨਹੀਂ ਜੀ, ਮੈਂ ਤਾਂ ਜੋ ਖਬਰ ਚਲਾਵਾਂਗਾ ਫਿਰ ਸੁਣ ਲੈਣਾ ਜੀ।
ਅੱਛਾ ਜੀ।
ਹਾਂਜੀ।
ਉਹ ਏਦਾਂ ਸੀਗਾ ਭਾਜੀ, ਔਰਤ ਦੇ ਨਾਲ ਇਸ ਬੰਦੇ ਨੇ ਜਿਹੜਾ, ਨਾਮ ਤਾਂ ਮੈਨੂੰ ਉਹਦਾ ਪਤਾ ਨਹੀਂਗਾ, ਹਾਂ, ਸ਼ਾਂਤੀ ਦੇਵੀ, ਹਾਂ, ਸ਼ਾਂਤੀ ਦੇਵੀ। ਉਹ ਸਾਡੇ ਸੰਸਥਾ ਦੇ ਕੋਲ ਆਏ ਸੀਗੇ, ਸਾਡਾ ਹੈਗਾ ਵਾਲਮੀਕ ਸੰਘਰਸ਼ ਮੋਰਚਾ, ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚਾ ਰਜਿਸਟਰਡ। ਸਾਡੇ ਰਾਸ਼ਟਰੀ ਪ੍ਰਧਾਨ ਹੈਗੇ ਰੋਸ਼ਨ ਸੱਭਰਵਾਲ ਜੀ। ਹੈਲੋ।
ਹਾਂਜੀ, ਹਾਂਜੀ, ਬੋਲੋ।
ਹਾਂਜੀ, ਤੇ ਸਾਡੀ ਇੱਥੇ ਭੋਗਪੁਰ ਵਾਲੀ ਟੀਮ ਦੇ ਕੋਲ ਜਿਹੜੀ ਸ਼ਾਂਤੀ ਦੇਵੀ ਜੀ ਆਏ, ਇਹਨਾਂ ਦੇ ਥਰੂ, ਪੀਸੀ ਰੌਤ ਦੇ ਥਰੂ, ਚਲੋ ਇਹਨਾਂ ਦੇ ਘਰ ਕੰਮ ਕੁਮ ਕਰਦੇ ਸੀ। ਅਸੀਂ ਵਿੱਚ ਤੇ ਇਹਨੇ ਮਤਲਬ ਵਿੱਚ ਜਿਹੜਾ ਬੰਦਾ ਜਿਹਨੇ ਤੁਹਾਨੂੰ ਹੁਣ ਵੀਡੀਓ ਭੇਜੀ ਆ ਜਾਂ ਕੁਛ ਵੀ, ਉਹਨੇ ਉਹਦੇ ਨਾਲ ਕੀਤੀ ਸੀ ਬਦਤਮੀਜ਼ੀ, ਉਹਨੂੰ ਫੜਿਆ, ਉਹਨੂੰ ਨਜਾਇਜ਼ ਸੰਬੰਧ ਬਣਾਉਣ ਲਈ ਮਤਲਬ ਪਹਿਲਾਂ ਇੱਕ ਦੋ ਦਿਨ, ਦੋ ਚਾਰ ਵਾਰੀ ਉਹਨੂੰ ਜ਼ਬਾਨੀ ਵੀ ਕਹਿੰਦਾ ਰਿਹਾ ਵੀ ਮੇਰੇ ਨਾਲ ਨਜਾਇਜ਼ ਸੰਬੰਧ ਬਣਾ। ਬਾਅਦ ਵਿੱਚ ਉਹਨੂੰ ਅਖੀਰ ਤੇ ਉਹਨੇ ਜਦੋਂ ਸਾਨੂੰ ਦਰਖਾਸਤ ਦਿੱਤੀ, ਉਦਣ ਇਹਨੇ ਉਹਨੂੰ ਫੜਿਆ, ਫੜ ਲਿਆ, ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ। ਤੇ ਬਾਅਦ ਵਿੱਚ ਅਸੀਂ ਇਹਨੂੰ ਕਹਿ ਤਾ, ਕਹਿੰਦਾ ਚਲੋ ਮੈਂ, ਸਾਰਿਆਂ ਕਿਹਾ ਵੀ ਚਲੋ ਸਿਆਣਾ ਬਿਆਣਾ ਛੱਡੋ ਇਹਨੂੰ।
ਭਾਜੀ, ਅੱਜ ਕੱਲ੍ਹ ਇੱਕ ਮੈਨੂੰ ਇੱਥੇ ਜਵਾਬ ਦਿਓ, ਜਿਹੜਾ ਉਹ ਸ਼ਹਿਰ ਦੇ ਵਿੱਚ ਹੀ ਇਹ ਕੰਮ ਕਰਦੀ ਪਈ ਹੈ, ਹੈ ਨਾ ਜੀ? ਸ਼ਾਂਤੀ ਦੇਵੀ, ਜਿੱਥੇ ਕਿਤੇ ਚਾਹ ਬਣਾਉਂਦੇ ਆ।
ਉੱਥੇ ਜਦੋਂ ਇਹਨੇ ਛੇੜਖਾਨੀ ਕੀਤੀ, ਕੋਈ ਸ਼ਰਾਰਤ ਕੀਤੀ, ਉਹਦਾ ਕੋਈ ਸੀਸੀਟੀਵੀ ਫੁਟੇਜ, ਕੋਈ ਸਬੂਤ ਹੈਗਾ ਇਹਨਾਂ ਕੋਲ?
ਭਾਜੀ, ਮੰਡੀ ਦੇ ਵਿੱਚ ਨਾ ਉਰੇ ਜੇ ਸੀਗਾ, ਇਹ ਦਰਖਤ ਰੁੱਖ ਜੇ ਬਹੁਤ ਲੱਗੇ, ਉੱਥੇ ਕਿੰਨੇ ਹੋਣਾ, ਜਿੱਦਾਂ ਗਾਹਾਂ ਸਾਡੇ ਮੰਡੀ ਦੀ ਜਗ੍ਹਾ ਬਹੁਤ ਹੈ ਨਾ, ਤੇ ਸੀਸੀਟੀਵੀ ਜਿਨ੍ਹਾਂ ਨੇ ਦੁਕਾਨਾਂ ਵਾਲਿਆਂ ਨੇ ਆਪਣੇ ਆਪਣੇ ਮੋਹਰੇ ਲਾਏ ਆ, ਉਹ ਦੁਕਾਨਾਂ ਤੋਂ ਉਰੇ ਸੀ, ਉੱਥੇ ਸੀਸੀਟੀਵੀ ਨਹੀਂ ਹੈਗੀ। ਉਹਦਾ ਸ਼ਾਇਦ ਤੁਹਾਨੂੰ ਪਤਾ ਹੋਣਾ, ਭੋਗਪੁਰ ਦੀ ਮੰਡੀ ਜਿਹੜੀ ਆ ਪੰਜਾਬ ਦੇ ਦੂਜੇ ਕਿ ਤੀਜੇ ਨੰਬਰ ਤੇ ਆ ਬਾਹਰੀ ਖੇਤਰ ਦੇ ਮਾਮਲੇ 'ਚ। ਠੀਕ ਹੈ ਜੀ, ਹਾਂਜੀ। ਤੇ ਇਸ ਕਰਕੇ ਉਹ ਸਾਰੀ 'ਚ ਤਾਂ ਹੁਣ ਪੋਸੀਬਲ ਨਹੀਂ ਹੈਗਾ, ਦੁਕਾਨਾਂ ਵਾਲਿਆਂ ਨੇ
ਚਲੋ, ਮੈਂ ਤੁਹਾਡੀ ਗੱਲ ਨਾਲ ਸਾਰੀ ਨਾਲ ਸਹਿਮਤ ਹਾਂ, ਪਰ ਮੈਨੂੰ ਇਹ ਦੱਸੋ ਕਿ ਇਹ ਜਿਹੜੇ ਸਾਡੇ ਪੱਤਰਕਾਰ ਨੇ,
ਹਾਂਜੀ,
ਇਹਨਾਂ ਨੂੰ ਤਾਂ ਕਲਮ ਦਿੱਤੀ। ਇੱਕ ਮਿੰਟ ਪਹਿਲਾਂ ਜੀ ਗੱਲ ਸੁਣੋ ਮੇਰੀ।
ਹਾਂਜੀ।
ਕਿ ਇਹਨਾਂ ਕੋਲ ਅਧਿਕਾਰ ਹੈਗਾ ਕਿ ਜਿਹੜਾ ਬੰਦਾ ਮੰਨ ਲਓ ਦੋਸ਼ੀ ਪਾਇਆ ਜਾਂਦਾ ਆ, ਮੈਂ ਮੰਨ ਲਿਆ ਕਿ ਉਹ ਆਰੋਪ ਲੱਗੇ ਆ ਜੇ, ਉਹ ਦੋਸ਼ੀ ਵੀ ਨਹੀਂ ਗਿਣਿਆ ਜਾ ਸਕਦਾ ਜਿੰਨਾ ਚਿਰ ਉਹ ਆਰੋਪ ਸਾਬਤ ਨਹੀਂ ਹੁੰਦੇ, ਹੈ ਨਾ ਜੀ?
ਹਾਂ।
ਇਹਨਾਂ ਕੋਲ ਕੀ ਅਧਿਕਾਰ ਹੈਗਾ ਕਿ ਇਹਦੇ ਵਿੱਚ ਉਹਨੂੰ ਆਦਮੀ ਨੂੰ ਬਲੈਕਮੇਲ ਕਰਕੇ ਉਹਦੇ ਕੋਲ ਲੱਖ ਰੁਪਇਆ ਮੰਗ ਕਰਨਾ, ਫਿਰ 2000 ਰੁਪਇਆ ਇੱਕ ਵਾਰੀ ਲੈ ਲਿਆ, 8000 ਰੁਪਇਆ ਇੱਕ ਵਾਰੀ ਲੈ ਲਿਆ।
ਅੱਛਾ।
ਠੀਕ ਹੈ ਜੀ।
ਨਹੀਂ, ਜਦੋਂ ਭਾਜੀ ਔਰਤ ਇੱਕ ਵਾਰੀ ਕਹਿ ਦੇਵੇ ਕਿ ਮੇਰੇ ਨਾਲ ਛੇੜਖਾਨੀ ਕੀਤੀ, ਉਹਨੂੰ ਸਬੂਤ ਦੀ ਕੀ ਲੋੜ ਹੁੰਦੀ ਹੈ?
ਬਿਲਕੁਲ ਹੁੰਦੀ ਹੈ ਭਾਜੀ।
ਕੋਈ ਨਜਾਇਜ਼
ਮਾਣਯੋਗ ਅਦਾਲਤਾਂ ਮੰਨਦੀਆਂ ਨੇ ਜੀ। ਦੂਸਰੇ ਬੰਨੇ ਚਲੋ ਉਹਨੂੰ ਵੀ ਤੁਸੀਂ ਛੱਡੋ, ਜਿਹੜਾ ਇਹਨਾਂ ਕੋਲ ਅਧਿਕਾਰ ਹੈ ਉਹਦੀ ਗੱਲ ਕਰੋ ਮੇਰੇ ਨਾਲ ਕਿ ਇਹਨਾਂ ਨੇ ਜਿਹੜਾ 10,000 ਰੁਪਇਆ ਉਹਦੇ ਕੋਲ ਲੈ ਲਿਆ, ਲੱਖ ਰੁਪਏ ਦੀ ਹੋਰ ਮੰਗ ਕਰਦੇ, ਉਹ ਇਹਨਾਂ ਕੋਲ ਅਧਿਕਾਰ ਹੈਗਾ ਪੀਸੀ ਰੌਤ ਕੋਲ?
ਕੀ ਹੋਣੀ ਹੈ ਜੀ ਮੋਰਚਾ ਬੀਜੇਪੀ ਦਾ ਇਹਨਾਂ ਨੇ ਨਹੀਂ ਭਾਈ, ਸਾਡੇ ਮੋਰਚੇ ਨੇ ਕਰਾਇਆ ਸੀਗਾ ਰਾਜੀਨਾਮਾ।
ਨਹੀਂ, ਜਿਹੜੀ ਗੱਲ ਮੈਂ ਪੁੱਛੀ ਭਾਜੀ, ਉਹਦਾ ਜਵਾਬ ਦਿਓ ਮੈਨੂੰ।
ਉਹਨਾਂ ਨੇ ਨਹੀਂ ਕਰਾਇਆ, ਉਹਨਾਂ ਨੇ ਸਾਡਾ ਰਸਤਾ ਦੱਸਿਆ ਉਹਨਾਂ ਨੂੰ ਵੀ ਚਲੋ।
ਨਹੀਂ, ਨਹੀਂ, ਜਿਹੜੀ ਗੱਲ ਮੈਂ ਪੁੱਛੀ ਭਾਜੀ, ਜਿਹੜੀ ਗੱਲ ਸਾਡੇ ਕੋਲ ਆਈ ਆ ਵੀ ਇਹਨਾਂ ਨੇ ਉਹਦੇ ਕੋਲ 10,000 ਰੁਪਇਆ ਲੈ ਲਿਆ ਬਲੈਕਮੇਲ ਕਰਕੇ ਬੰਦੇ ਕੋਲੋਂ, ਹੋਰ ਲੱਖ ਰੁਪਏ ਦੀ ਪੂਰੇ ਦੀ ਮੰਗ ਕੀਤੀ, ਜਿਹਦੇ ਵਿੱਚੋਂ 10,000 ਲਿਆ ਗਿਆ। ਕੀ ਇਹਨਾਂ ਕੋਲ ਅਧਿਕਾਰ ਹੈਗਾ ਲੈਣ ਦਾ?
ਇਹ ਤਾਂ ਝੂਠ ਆ, ਉਹੀ ਤਾਂ ਮੈਂ ਤੁਹਾਨੂੰ ਦੱਸਣ ਲਈ ਫੋਨ ਕੀਤਾ ਵੀ ਝੂਠ ਆ ਸਾਰਾ ਸਾਰਾ।
ਕਿਵੇਂ ਕਹਿ ਸਕਦੇ ਨੇ ਝੂਠ? ਉਹੀ ਆਦਮੀ ਤਾਂ ਆਰੋਪ ਲਗਾ ਰਿਹਾ, ਉਹ ਕੈਮਰੇ ਦੇ ਵਿੱਚ ਬੋਲ ਰਿਹਾ।
ਅੱਛਾ।
ਹਾਂਜੀ।
ਅੱਛਾ, ਤੁਸੀਂ ਲੇਡੀਜ਼ ਦਾ ਯਕੀਨ ਨਹੀਂ ਕਰ ਰਹੇ?
ਉਹੀ ਤਾਂ ਆਦਮੀ, ਉਸ ਆਦਮੀ ਦਾ ਕਹਿਣਾ ਹੈ ਜਿਹੜੀ ਉਹਨੇ ਕੰਪਲੇਂਟ ਪਾਈ ਮਾਨਯੋਗ ਐਸਐਸਪੀ ਨੂੰ ਕਿ ਮੇਰੇ ਕੋਲੋਂ ਜਨਾਨੀ ਨੇ 500 ਰੁਪਇਆ ਉਧਾਰਾ ਲਿਆ ਸੀ। ਠੀਕ ਹੈ ਜੀ। ਜੇਕਰ ਉਸ ਆਦਮੀ ਨੇ ਕੰਪਲੇਂਟ ਪਾਈ ਹੈ ਤੇ ਅੱਜ ਤੱਕ ਉਸ ਲੇਡੀ ਨੇ ਅੱਜ ਤੱਕ ਕੋਈ ਵੀ ਪੁਲਿਸ ਨੂੰ ਕੰਪਲੇਂਟ ਦਿੱਤੀ ਹੋਈ ਦੀ ਕਾਪੀ ਹੈਗੀ ਤਾਂ ਮੈਨੂੰ ਭੇਜ ਦਿਓ।
ਜਿਹੜੀ ਕੰਪਲੇਂਟ ਦਿੱਤੀ ਹੈ ਔਰਤ ਨੇ?
ਉਸ ਪੀੜਤ ਆਦਮੀ ਨੇ ਕੰਪਲੇਂਟ ਦਿੱਤੀ ਮਾਨਯੋਗ ਐਸਐਸਪੀ ਨੂੰ ਕਿ ਪੱਤਰਕਾਰ ਪ੍ਰਕਾਸ਼ ਚੰਦ ਰਾਉਤ ਪੁੱਤਰ ਬਨਾਰਸੀ ਮੈਨੂੰ ਜਿਹੜਾ ਬਲੈਕਮੇਲ ਕਰ ਰਿਹਾ ਇੱਕ ਔਰਤ ਦੇ ਨਾਮ ਤੇ।
ਠੀਕ ਹੈ ਜੀ, ਜਿਹਦੇ ਵਿੱਚੋਂ 10,000 ਰੁਪਇਆ ਪੀਸੀ ਰਾਉਤ ਨੇ ਲੈ ਲਿਆ, 1 ਲੱਖ ਰੁਪਏ ਦੀ ਕੁੱਲ ਮੰਗ ਕੀਤੀ ਹੈ।
ਉਹ ਇਹ ਭਾਜੀ ਇੱਥੇ ਇੱਕ ਹੈਗੇ, ਇੱਕ ਦੋ ਪ੍ਰੈਸ ਰਿਪੋਰਟਰ ਨਾਲ ਹੈਗੇ ਲੱਗਦੇ।
ਇੱਕ ਮਿੰਟ, ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ। ਅਗਰ ਔਰਤ ਦੇ ਨਾਲ ਬਦਤਮੀਜ਼ੀ ਹੋਈ ਆ, ਸਾਨੂੰ ਉਸ ਔਰਤ ਦੇ ਦੁੱਖ ਦਾ ਆ, ਠੀਕ ਹੈ ਜੀ, ਪ੍ਰਗਟਾਵਾ ਵੀ ਕਰਾਂਗੇ। ਦੂਸਰੇ ਬੰਨੇ ਜੇਕਰ ਉਹ ਔਰਤ ਦੇ ਨਾਲ ਛੇੜਖਾਨੀ ਹੋਈ ਸੀ, ਉਹਨੇ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਕਿ ਮੇਰੇ ਨਾਲ ਵਧੀਕੀ ਹੋਈ ਆ?
ਕੀਤੀ ਆ।
ਉਹਦੀ ਕਾਪੀ ਹੈਗੀ ਤੁਹਾਡੇ ਕੋਲ?
ਹੈਗੀ, ਹੈਗੀ।
ਭੇਜੋ ਮੈਨੂੰ 2 ਮਿੰਟ ਚ ਜੀ।
ਅਸੀਂ ਭਾਈ ਸਾਡੀ ਸੰਸਥਾ ਨਾਲ ਹੋ ਕੇ ਦਰਖਾਸਤ ਦਵਾਈ ਆ ਥਾਣੇ।
ਭਾਜੀ, ਸੰਸਥਾ ਦੀ ਗੱਲ ਨਹੀਂ ਆ, ਕੋਈ ਕੰਪਲੇਂਟ ਦੀ ਕਾਪੀ ਹੈਗੀ ਤੁਹਾਡੇ ਕੋਲ? ਔਰਤ ਵੱਲੋਂ ਕੀਤੀ ਗਈ ਪੁਲਿਸ ਕੰਪਲੇਂਟ ਕਿਤੇ ਵੀ ਕੀਤੀ ਹੋਵੇ, ਮਾਨਯੋਗ ਐਸਐਸਪੀ ਨੂੰ ਕੀਤੀ ਹੋਵੇ।
ਭੋਗਪੁਰੀ ਭਾਜੀ ਕੀਤੀ, ਭੋਗਪੁਰੀ ਐਸਐਚਓ ਨੂੰ।
ਆਹ, ਤੇ ਉਹਦੀ ਕਾਪੀ ਭੇਜੋ ਭਾਜੀ ਮੈਨੂੰ।
ਭੇਜ ਦੇਣੇ ਕਾਪੀ।
ਭੇਜੋ, ਭੇਜੋ।
ਉਹਦੀ ਕਾਪੀ ਭੇਜ ਦੇਣੇ ਤੁਹਾਨੂੰ। ਸਾਡੇ ਪੰਜਾਬ ਪ੍ਰਧਾਨ ਜੀ ਬੈਠੇ ਨਾਲ, ਉਹਨਾਂ ਨਾਲ ਵੀ ਗੱਲ ਕਰ ਲਓ ਮੋਨੋ ਤੇ।
ਕੋਈ ਗੱਲ ਨਹੀਂ ਭਾਜੀ, ਮੈਂ ਖਬਰ ਤਿਆਰ ਕਰਦਾ ਪਿਆ, ਤੁਹਾਡੇ ਨਾਲ ਹੋ ਗਈ, ਉਹਨਾਂ ਨਾਲ ਹੋ ਗਈ, ਇੱਕ ਬਰਾਬਰ ਗੱਲ ਹੁੰਦੀ ਹੈ ਭਾਜੀ।
ਹੈਲੋ।
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ।
ਹਾਂਜੀ, ਬੋਲੋ ਜੀ।
ਉਹ ਭਾਜੀ, ਆਪਾਂ ਕੰਪਲੇਂਟ ਕਰਾਈ ਆ, ਆਪਾਂ ਰਾਜੀਨਾਮਾ ਕਰਾਇਆ, ਸਾਰਾ ਕੁਝ ਲਿਖਿਆ ਪਿਆ ਕਰਤੋ ਭਾਜੀ।
ਭਾਜੀ, ਮੈਂ ਮੰਨ ਗਿਆ ਉਹਨਾਂ ਚੀਜ਼ਾਂ ਨੂੰ, ਮੈਂ ਮੰਨਦਾ। ਇੱਕ ਤੇ ਔਰਤ ਵੱਲੋਂ ਜਿਹੜੀ ਕੰਪਲੇਂਟ ਕੀਤੀ ਗਈ ਉਸ ਆਦਮੀ ਦੇ ਖਿਲਾਫ।
ਅੱਛਾ ਜੀ।
ਉਹ ਕਿਹੜੀ ਤਰੀਕ ਨੂੰ ਕੀਤੀ ਗਈ ਆ, ਬਕਾਇਦਾ ਉਹਦਾ ਡਾਇਰੀ ਨੰਬਰ ਮੈਨੂੰ ਭੇਜੋ।
ਅੱਛਾ ਜੀ।
ਰਾਜੀਨਾਮੇ ਦੀ ਕਾਪੀ ਭੇਜੋ। ਤੀਸਰਾ ਮੈਨੂੰ ਇਹ ਦੱਸੋ ਕਿ ਜੇਕਰ ਉਹ ਫੈਸਲਾ ਹੋ ਗਿਆ,
ਹਾਂਜੀ।
ਫੈਸਲਾ ਹੋ ਗਿਆ, ਫਿਰ ਬੰਦੇ ਨੇ ਕੰਪਲੇਂਟ ਪਾਈ ਮਾਨਯੋਗ ਐਸਐਸਪੀ ਨੂੰ ਪੀੜਤ ਨੇ।
ਅੱਛਾ ਜੀ।
ਉਹਦੇ ਵਿੱਚ ਆਰੋਪ ਇਹ ਲੱਗਿਆ ਕਿ ਪੀਸੀ ਰੌਤ ਔਰਤ ਦੇ ਨਾਲ ਮਿਲ ਕੇ ਮੇਰੇ ਕੋਲੋਂ 1 ਲੱਖ ਰੁਪਏ ਦੀ ਮੰਗ ਕਰਦਾ ਔਰ 10,000 ਰੁਪਇਆ ਮੇਰੇ ਕੋਲ ਲੈ ਚੁੱਕਾ।
ਅੱਛਾ ਜੀ, ਇਹ ਦਰਖਾਸਤ ਦਿੱਤੀ ਉਹਨੇ?
ਹਾਂਜੀ।
ਠੀਕ ਹੈ ਜੀ।
ਕੀ ਇਹਨਾਂ ਕੋਲ ਅਧਿਕਾਰ ਹੈਗਾ? ਇਹਨਾਂ ਕੋਲ ਅਧਿਕਾਰ ਹੈਗਾ ਮਤਲਬ ਕਿ ਖਬਰ ਪੈਸੇ ਲੈ ਕੇ ਲਾਉਣ ਲਈ? ਇਹਦੇ ਅਦਾਰੇ ਨਾਲ ਵੀ ਮੇਰੀ ਗੱਲ ਹੋ ਚੁੱਕੀ ਆ।
ਮਹਾਰਾਜ, ਗੱਲ ਸੁਣੋ, ਪੀਸੀ ਰਾਓ ਸਰ ਨੇ ਕੋਈ ਪੈਸਾ ਨਹੀਂ ਲਿਆ, ਨਾ ਹੀ ਉਹਨਾਂ ਨੇ ਕਿਸੇ ਨੂੰ ਕਿਹਾ ਪੈਸੇ ਦੇਣ ਨੂੰ। ਉਹ ਸਾਨਾ ਗੱਲ ਹੋਏਗੀ, ਉਹਨੂੰ ਕੰਮ ਖੋਲ੍ਹ ਕੇ ਦੇਣਾ ਬੀਬੀ ਨੂੰ ਕੋਈ, ਠੀਕ ਹੈ ਜੀ। ਉਹਦੇ ਨਾਲ ਮੋਤਬਰ ਬੰਦਾ ਆਏਗਾ ਆਪਣੇ ਬਾਬੇ ਦੇ ਨਾਲ।
ਭਾਜੀ, ਕੰਮ ਖੋਲ੍ਹ ਕੇ ਦੇਣਾ, ਅਸੀਂ ਉਹ ਗੱਲ ਨਹੀਂ ਕਰਦੇ। ਜਿਹੜੇ ਆਦਮੀ ਨੇ ਕੰਪਲੇਂਟ ਪਾਈ ਮਾਨਯੋਗ ਐਸਐਸਪੀ ਦੇ, ਉਹ ਆਦਮੀ ਖੁਦ ਕੈਮਰੇ 'ਚ ਬੋਲ ਕੇ ਸਾਨੂੰ ਵੀਡੀਓ ਭੇਜ ਰਿਹਾ ਕਿ ਮੇਰੇ ਨਾਲ ਐਦਾਂ ਪੀਸੀ ਰੌਤ ਜਿਹੜੇ ਆ ਮੇਰੇ ਕੋਲ ਪੈਸੇ ਦੀ ਮੰਗ ਕਰ ਰਹੇ ਆ।
ਨਹੀਂ, ਨਹੀਂ, ਇਹਨਾਂ ਨੇ ਨਹੀਂ ਮੰਗਿਆ ਸਰ ਕੋਈ ਪੈਸਾ।
ਫਿਰ ਉਹਦੇ ਬੰਦੇ ਦੇ ਕੋਲ ਜਾਓ ਤੁਸੀਂ, ਬੰਦੇ ਦੇ ਕੋਲ ਜਾਓ ਤੁਸੀਂ।
ਬੰਦਿਆਂ ਦੇ ਕੋਲ ਨਹੀਂ ਜਾਣਾ ਆਪਾਂ ਤਾਂ ਥਾਣੇ ਐਸਐਚਓ ਸਾਹਿਬ ਨੂੰ ਵੀ ਮਿਲ ਆਏ ਸੀ, ਉਦੋਂ ਏਐਸਆਈ ਕੁਲਦੀਪ ਤੋਂ ਕੰਪਲੇਂਟ ਆ, ਉਹਨਾਂ ਨੂੰ ਵੀ ਮਿਲ ਆਏ ਆਪਾਂ ਜੀ।
ਹੋ ਗਈ ਭਾਜੀ ਮੇਰੀ ਉਹਨਾਂ ਨਾਲ ਵੀ ਗੱਲ ਹੋ ਗਈ, ਐਸਆਈ ਕੁਲਦੀਪ ਸਿੰਘ ਨਾਲ।
ਅੱਛਾ ਜੀ।
ਹਾਂਜੀ।
ਮੈਂ ਤਾਂ ਮਿਲ ਕੇ ਆਇਆ ਭਾਜੀ ਖੁਦ, ਸਾਡੀ ਟੀਮ ਹੈ, ਨਾਲ ਵੀ ਸੀ ਸਾਡੇ ਪੀਸੀ ਰਾਓ ਸਰ। ਹਾਂਜੀ।
ਠੀਕ ਹੈ, ਚਲੋ ਠੀਕ ਹੈ ਭਾਜੀ, ਖਬਰ ਮੈਂ ਤਿਆਰ ਕਰਦਾ ਪਿਆ ਸੀਗਾ। ਓਕੇ।
Okay, okay.
ਜੇ ਕੋਈ ਸਬੂਤ ਹੈਗੇ ਭੇਜ ਦਿਓ।
ਮੱਥਾ ਟੇਕਦੇ ਵੱਡਾ ਵੀਰ, ਸਤਿ ਸ਼੍ਰੀ ਅਕਾਲ ਜੀ।
ਹੈਲੋ।
ਮੱਥਾ ਟੇਕਦੇ ਵੱਡਾ ਵੀਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਪ੍ਰਕਾਸ਼ ਚੰਦ ਰਾਉਤ ਜੀ।
ਜੀ ਜੀ, ਵੱਡਾ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਕਿਰਪਾ ਤੁਹਾਡੀ, ਕਿਰਪਾ।
ਮੈਂ ਤੁਹਾਨੂੰ ਫੋਨ ਕਰ ਰਿਹਾ ਸੀ, ਤੁਸੀਂ ਮੇਰਾ ਫੋਨ ਨਹੀਂ ਸੀ ਚੁੱਕ ਰਹੇ।
ਮੈਂ ਅੱਜ ਵੱਡਾ ਵੀਰ, ਤੁਹਾਨੂੰ ਪਤਾ ਹੀ ਹੈ ਨਾ, ਪ੍ਰੋਗਰਾਮ ਹੈ ਬੱਚਿਆਂ ਦੇ
ਹਾਂ, ਮੈਂ ਤਿੰਨ ਚਾਰ ਵਾਰੀ ਤੁਹਾਨੂੰ ਲਗਾਤਾਰ ਫੋਨ ਕੀਤਾ।
ਮੈਂ ਤਾਂ ਹੀ ਮੈਂ
ਅੱਛਾ ਚਲੋ, ਮੇਰੀ ਆਪ ਜੀ ਨੂੰ ਇਹ ਗੱਲ ਹੈ ਕਿ ਤੁਹਾਡੇ ਖਿਲਾਫ ਨਾ ਇੱਕ ਕੰਪਲੇਂਟ ਪਾਈ ਆ ਮਹਿੰਦਰ ਸਿੰਘ ਨੇ।
ਹਾਂ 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 ਜੀ ਜੀ।
ਜਿਹਦੇ ਵਿੱਚ ਤੁਸੀਂ 10,000 ਰੁਪਇਆ ਲੈ ਲਿਆ ਤੇ 1 ਲੱਖ ਰੁਪਏ ਦੀ ਮੰਗ ਕੀਤੀ ਕੁੱਲ ਸ਼ਾਂਤੀ ਦੇਵੀ ਨਾਲ ਮਿਲ ਕੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਉਹ ਆਪਾਂ ਲੱਗੇ ਸੀ ਨਿਊਜ਼ ਚਲਾਉਣ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਬੜੀ ਕਿਰਪਾ, ਤੁਸੀਂ ਬਹੁਤ ਸੋਹਣੀ ਕੁਐਸਚਨ ਕੀਤੇ ਵੱਡਾ ਵੀਰੇ। ਇਹ ਜੋ ਮਹਿੰਦਰ ਸਿੰਘ ਹੈ, ਸ਼ਾਂਤੀ ਦੇਵੀ ਇੱਕ ਗਰੀਬ ਮਤਲਬ ਲੇਡੀ ਹੈ, ਢਾਬੇ ਵਾਲੀ ਦੀਦੀ ਨੇ ਮੇਰੇ ਘਰ ਨਾ ਉਹ ਖਾਣਾ ਬਣਾਣੇ ਰੱਖਿਆ ਸੀ ਇੱਕ ਟਾਈਮ।
ਨਹੀਂ, ਤੁਸੀਂ ਉਹਨਾਂ ਨੂੰ ਫੋਨ ਵੀ ਕੀਤਾ, ਉਹਨਾਂ ਤੁਹਾਡਾ ਫੋਨ ਨੰਬਰ ਵੀ ਵਿੱਚ ਲਿਖਿਆ ਹੈ।
ਹਾਂ ਵੱਡਾ ਵੀਰ।
ਹਾਂਜੀ।
मैंने बोला ਉਹ ਤੁਹਾਡੇ WhatsApp ਮੈਂ ਭੇਜਿਆ, ਦੇਖਿਓ ਨੈਟ ਖੋਲ ਕੇ, ਉਹ ਜਿਹੜਾ ਮਹਿੰਦਰ ਸਿੰਘ ਨੇ ਜਿਹੜਾ ਸ਼ਾਂਤੀ ਦੇਵੀ ਨਾਲ ਕੁਕਰਮ ਕਰਨੇ ਦੀ ਕੋਸ਼ਿਸ਼ ਕੀਤਾ, ਉਹਦੇ ਵਿੱਚ ਰਾਜੀਨਾਮਾ ਵਾਲਮੀਕੀ ਸੰਘਰਸ਼ ਮੋਰਚਾ ਕੀਤਾ।
ਵੇਖੋ ਜੀ, ਇੱਕ ਔਰਤ ਦੇ ਨਾਲ ਮੰਨ ਲਓ ਕਿ ਜੇ ਰੇਪ ਵੀ ਹੋਇਆ ਤੇ ਉਹਦੇ ਕੋਲ ਵਾਲਮੀਕੀ ਮੋਰਚੇ ਕੋਲ ਕੀ ਅਧਿਕਾਰ ਹੈ ਕਿ ਪੀੜਤ ਔਰਤ ਨੂੰ ਇਨਸਾਫ ਦਿਵਾਉਣ ਦੀ ਬਜਾਏ ਉਹਨੂੰ ਚੁੱਪ ਕਰਾ ਦੇਣਾ?
ਨਹੀਂ ਨਹੀਂ, ਔਰਤ ਕੋ ਉਹਨੇ ਬਦਸਲੂਕੀ ਕੀਤਾ ਸੀ, ਮਾਫੀ ਮੰਗੀ।
ਕੋਈ ਬਦਸਲੂਕੀ ਕਰਦੇ ਜੀ, ਕੋਈ ਬਦਸਲੂਕੀ, ਮੇਰੀ ਗੱਲ ਸੁਣੋ, ਬਦਸਲੂਕੀ ਕਰਨ ਦਾ ਕੋਈ ਪ੍ਰੂਫ ਹੈਗਾ ਤੁਹਾਡੇ ਕੋਲ?
ਹਾਂ, ਉਹ ਔਰਤ ਲਗਾਏ।
ਚਲੋ ਮੰਨ ਲਓ, ਇੱਕ ਮਿੰਟ, ਇੱਕ ਮਿੰਟ, ਮੇਰੀ ਪ੍ਰਕਾਸ਼ ਚੰਦ ਜੀ, ਪ੍ਰਕਾਸ਼ ਚੰਦ ਜੀ, ਪ੍ਰਕਾਸ਼ ਚੰਦ ਜੀ, ज़्यादा मत बोलें, मेरी बात सुनो पहले।
ਮੰਨਿਆ ਵੀ ਹੈ।
मेरे को ये बताओ कि अगर औरत के साथ बदसलूकी हुई हो और आपको परमात्मा ने कलम बख्शी, पत्रकारी करते हो, क्या आप खबर रोकने के लिए 10,000 रुपए से लेके 1 लाख की मांग कर सकते हो, ब्लैकमेल कर सकते हो?
गवाही देंगे ना। मैं कोई ना मैंने पैसे ਦੀ ਖਬਰ ਲਗਾਈ, ਨਾ ਪੈਸੇ ਦੀ ਮੰਗ ਕੀਤੀ। ਉਹ ਜਿੱਥੇ ਜਿੰਨੇ ਵੀ ਗਵਾਹੀ ਸੀਗੇ, ਪੀੜਿਤਾ ਆਪ ਗਵਾਹੀ ਦੇਗੀ, ਜਿਤਨੇ ਵੀ ਵਾਲਮੀਕੀ ਸੰਘਰਸ਼ ਮੋਰਚਾ ਕਮੇਟੀ ਮੈਂਬਰ ਸੀਗੇ, ਉਹ ਸਾਰੇ ਗਵਾਹੀ ਦੇ ਦੇਣੀ। ਮੇਰਾ
ਨਹੀਂ, ਜਿਹੜੀ ਮੈਂ ਗੱਲ ਤੁਸੀਂ ਜਿਹੜੀ ਗੱਲ ਜਿਹੜਾ ਸਵਾਲ ਮੈਂ ਕੀਤਾ, ਮੈਨੂੰ ਉਹਦਾ ਜਵਾਬ ਦਿਓ।
ਜਾਣਦਾ ਵੱਡਾ ਵੀਰ, ਮੈਂ ਨਹੀਂ ਜਾਣਦਾ ਉਹ ਕੌਣ ਹੈ ਬੰਦਾ। ਉਹ ਸਿਰਫ ਇੱਕ ਪੱਤਰਕਾਰ ਹੈ ਬਾਬਾ ਸੁਰਜੀਤ ਸਿੰਘ ਸ਼ਾਇਦ, ਉਹਦਾ ਕੋਈ ਜਾਣਕਾਰੀ ਹੋਵੇ। 2 ਮਹੀਨੇ ਬਾਅਦ ਜਾ ਕੇ ਇਹਨੇ ਜਾ ਕੇ ਦਰਖਾਸਤ ਦਿੱਤਾ, ਜਦੋਂ ਕਿ ਮੈਂ ਜਾਣਦਾ ਵੀ ਨਹੀਂ ਹੈ ਉਹ ਕੌਣ ਹੈ।
ਹੋਰ ਬਹੁਤ ਪੱਤਰਕਾਰ ਨੇ ਭੋਗਪੁਰ ਦੇ ਵਿੱਚ, ਉਹਨਾਂ ਦੇ ਖਿਲਾਫ ਕਿਉਂ ਨਹੀਂ ਉਹਨੇ ਦਰਖਾਸਤ ਦੇ ਦਿੱਤੀ? ਤੁਹਾਡੇ ਖਿਲਾਫ ਮਾਨਯੋਗ ਐਸਐਸਪੀ ਜਲੰਧਰ ਨੂੰ ਦਰਖਾਸਤ ਦਿੱਤੀ ਹੋਈ ਹੈ, ਡਾਇਰੀ ਨੰਬਰ ਲੱਗ ਕੇ।
ਨਹੀਂ, ਫਿਰ ਕੀ ਹੋਗਾ, ਝੂਠੀ ਦਰਖਾਸਤ ਮਾਨਯੋਗ ਐਸਐਸਪੀ ਸਾਹਿਬ ਕੋਲ ਅਗਰ ਆਇਆ ਹੈ ਤਾਂ ਉਹਦਾ ਅਸੀਂ ਸਪਸ਼ਟੀਕਰਨ ਦੇ ਰਹੇ ਹਾਂ, ਉਹਦਾ ਵੀ ਕੋਈ ਉਹ ਨਹੀਂ ਹੈ, ਰੌਲਾ ਨਹੀਂ ਹੈ ਜੀ।
ਤੁਸੀਂ ਉਹਦੇ ਵਿੱਚ ਟਾਈਮ ਲਿਆ ਸੀਗਾ ਲਿਖਤੀ?
ਹਾਂਜੀ।
ਭੋਗਪੁਰ ਥਾਣੇ ਤੋਂ ਟਾਈਮ ਲਿਖਤੀ ਲਿਆ ਸੀ ਤੁਸੀਂ?
ਹਾਂ ਹਾਂ, ਮੈਂ ਜਾ ਕੇ ਮੈਨੂੰ ਭੋਗਪੁਰ ਥਾਣੇ ਤੋਂ ਮੈਨੂੰ ਆਇਆ ਸੀ, ਫੋਨ ਆਇਆ ਸੀ। ਸਾਡੇ ਆਈਓ ਹੈ, ਇਨਵੈਸਟੀਗੇਸ਼ਨ ਆਫੀਸਰ ਏਐਸਆਈ ਕੁਲਦੀਪ ਜੀ ਹੈ, ਉਹਨਾਂ ਨੇ ਬੁਲਾਈ ਸੀ ਕਿ ਮੈਂ ਖੁਦ ਜਾ ਕੇ ਸਪਸ਼ਟੀਕਰਨ ਦੇ ਕੇ ਆਇਆ, ਠੀਕ ਹੈ, ਉਹ ਗੱਲਬਾਤ ਚੱਲਦੀ ਪਈ ਹੈ ਜੀ ਜਨਾਬ।
ਚਲੋ ਠੀਕ ਹੈ ਜੀ, ਓਕੇ।
ਬਾਕੀ
ਫੋਨ ਕੀਤਾ ਹੈ ਮਹਿੰਦਰ ਸਿੰਘ ਨੂੰ, ਉਹਨਾਂ ਨੇ ਤੁਹਾਡੇ ਤੁਸੀਂ ਉਹਨਾਂ ਨੂੰ ਬਲੈਕਮੇਲ ਕਰਨ ਦੀਆਂ ਧਮਕੀਆਂ ਦੇ ਦਿੱਤੀਆਂ ਨੇ, ਖਬਰ ਲਾਉਣ ਦੇ ਨਾਂ ਤੇ ਵੀ ਉਹਨਾਂ ਨੂੰ ਧਮਕੀਆਂ ਦਿੱਤੀਆਂ ਨੇ।
ਕੌਣ ਹੈ, ਮੈਂ ਜਾਣਦਾ ਮਹਿੰਦਰ ਸਿੰਘ ਹੈ ਕੌਣ, ਮੈਂ ਨਹੀਂ ਜਾਣਦਾ ਵੱਡਾ ਵੀਰ।
ਮਹਿੰਦਰ ਸਿੰਘ ਜਿਹਦਾ 500 ਰੁਪਇਆ ਸ਼ਾਂਤੀ ਦੇਵੀ ਨਾਲ ਰੌਲਾ ਹੈ।
ਨਹੀਂ ਨਹੀਂ, ਉਹ ਉਹਨੂੰ ਸ਼ਾਂਤੀ ਦੇਵੀ ਨੂੰ ਰੇਪ ਕਰਨੇ ਦੀ ਕੋਸ਼ਿਸ਼ ਕੀਤੀ, ਠੀਕ ਹੈ।
ਜੇ ਉਹਨੇ ਮੰਨ ਲਓ, ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਉਹਨੇ ਰੇਪ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਦਰਖਾਸਤ ਤਾਂ ਬਣਦੀ ਸ਼ਾਂਤੀ ਦੇਵੀ ਵੱਲੋਂ।
ਹਾਂ, ਸ਼ਾਂਤੀ ਦੇਵੀ ਵੱਲੋਂ।
ਇੱਕ ਮਿੰਟ, ਤੁਸੀਂ ਸ਼ਾਂਤੀ ਦੇਵੀ ਦੇ ਨਾਲ ਮਿਲ ਕੇ ਉਹਦੇ 500 ਰੁਪਏ ਦੀ ਕਹਾਣੀ ਨੂੰ ਰੇਪ ਕੇਸ ਵਿੱਚ ਚੇਂਜ ਕੀਤਾ।
ਬ੍ਰਦਰ, ਇਹ ਮੈਂਨੇ ਨਹੀਂ ਕੀਤਾ, ਇਹਨੇ ਆਪੇ ਮੰਨਿਆ ਮਹਿੰਦਰ ਸਿੰਘ ਨੇ। ਵਾਲਮੀਕ ਸੰਘਰਸ਼ ਮੋਰਚਾ ਨੇ ਰਾਜੀਨਾਮਾ ਕਰਾਇਆ ਮੇਰੇ ਸਾਹਮਣੇ, ਇਹਨੇ ਮਾਫੀ ਮੰਗ ਕੇ ਵਾਲਮੀਕ
ਮਾਫੀਨਾਮਾ ਹੈਗਾ ਕੋਈ ਇਹਦਾ ਤੁਹਾਡੇ ਕੋਲ, ਜਿਹੜਾ ਇਹਨੇ ਮਾਫੀ ਮੰਗੀ, ਉਹ ਹੈਗੀ ਕੋਈ ਮਾਫੀ ਤੁਹਾਡੇ ਕੋਲ ਕੋਈ ਲਿਖੀ?
ਜੀ ਜੀ, ਵੱਡਾ ਵੀਰ, ਮਾਫੀ ਮੰਗਿਆ ਹੈ ਬਕਾਇਦਾ, ਗਲਤੀ ਤੇ ਮੰਨੀ ਹੈ।
ਨਹੀਂ ਨਹੀਂ, ਲਿਖਤੀ ਰੂਪ ਚ ਹੈ ਤੁਹਾਡੇ ਕੋਲ ਮਾਫੀ?
ਜੀ ਜੀ ਜੀ, ਮੇਰੇ ਕੋਲ ਪਈ ਹੈ, ਮੈਂ ਵਾਲਮੀਕ ਸੰਘਰਸ਼ ਮੋਰਚਾ ਕੋਲੋਂ ਲਾ ਕੇ ਤੁਹਾਨੂੰ ਦੇ ਦਿੰਦਾ।
ਮੈਨੂੰ ਭੇਜੋ ਲਿਖਤੀ, ਲਿਖਤੀ ਮੈਨੂੰ ਭੇਜੋ।
ਜੀ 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 ਜੀ।